ਤਾਂ ਬੌਲਾ ਜਾ ਓਏ ਖੜ ਜਾ ਯਾਰ।
ਮਗਰ ਕਿੱਡਾ ਬੱਚਾ ਯਾਰ ਬਾਈ ਲੈ
ਓਏ ਉਰਾ ਤਾਂ ਹੋ ਜਾ ਥਾਪੜੇ ਖਾਵੇਂਗਾ ਹੁਣ ਭਰੂ ਹਰਜਾਨਾ ਕੱਚੀਆਂ ਗੈਲਾਂ ਦਾ ਉਹ ਮੈਂ ਭਰਤਾ ਹਰਜਾਨਾ
ਚੱਲ ਕੋਈ ਨਹੀਂ ਉਹਦਾ ਫਸ ਜਾਣਗੇ ਕਿਤੇ ਨਾ ਕਿਤੇ ਚੱਲ ਕੋਈ ਨਹੀਂ ਫੇਰ ਦੇ ਜੂ ਪੈਸੇ ਤਾਂ।
14000 ਇਕੱਠਾ
ਤੂੰ ਜੋ ਹੈਗਾ ਜਾਮ ਜਾਮ
ਮੈਂ ਨਹੀਂ ਜਾਮਨ ਖੜਦਾ ਕਿਸੇ ਦਾ ਮੈਂ ਤਾਂ ਮੁੱਲਾਪੁਰ ਦੀ ਮੰਡੀ 'ਚ ਲੁੱਟਿਆ ਗਿਆ 12000 ਨੂੰ।
ਨਾ ਤੂੰ ਬਣਾ ਤੂੰ ਨਾ ਬਣਾ ਚੱਲ ਤੂੰ ਬੋਲ ਬੋਲ।
ਮੈਂ ਕਿਹਦੇ ਇਹਨੂੰ ਪਤਾ ਨੀ ਲੁੱਟਿਆ ਗਿਆ ਬਈ।
ਪਤਾ ਨਵੇੜਾ ਤਾਂ ਹੈਗਾ ਆਪਣਾ ਤੇ ਨਵੇੜਾ ਨਹੀਂ।
ਮੈਂ ਚਰਨੇ ਦੇ ਅੱਜ ਪੈਸੇ ਦੇਣੇ ਨੂੰ ਤੂੰ ਲੈ ਕੇ ਧਾਰੇ ਦੇ ਤੇ ਮੈਂ ਵੀ ਮੈਂ ਆ ਚੱਕੋ ਹਰਜਾਨਾ ਮੈਂ ਭਰਦਾ।
ਚੱਲ ਵਧੀਆ ਉਹ ਤਾਂ ਕੰਮ ਸਰ ਗਿਆ
ਨਹੀਂ ਫਿਰ ਐਂ ਆ ਯਾਰ ਪੈਰ ਨਾਲ ਮਿਲ ਕੇ ਹੀ ਸਾਰਾ ਕੰਮ ਚੱਲਦਾ
ਜਦੋਂ ਅਗਲਾ ਕੀ ਕਰ ਬੰਦਾ
ਕੌਣ ਭਰੂ ਹਰਜਾਨਾ ਕੱਚੀਆਂ ਗੈਲਾਂ ਦਾ ਉਹ ਮੈਂ ਭਰਤਾ ਹਰਜਾਨਾ
ਚੱਲ ਕੋਈ ਨਹੀਂ ਉਹਦਾ ਫਸ ਜਾਣਗੇ ਕਿਤੇ ਨਾ ਕਿਤੇ
ਪੱਕੀ ਗੱਲ ਕਰ
ਗੱਲ ਪੱਕੀ ਕਰਿਆ ਕਰ।
ਲੈ 15000 ਦੇ ਦੇ ਗਰੀਬ ਆਦਮੀ ਦੇ ਦੇ
ਨਹੀਂ ਨਹੀਂ ਕੋਈ ਗੱਲ ਨਹੀਂ ਮੈਂ ਵੀ ਗਰੀਬ ਹੀ
ਓ ਯਾਰ
ਓਏ
ਹੈਗਾ ਮੈਂ ਵੀ ਮੁੱਲ ਖਰੀਦ
ਤੂੰ ਬਣ ਕੇ ਦੇ ਦੇ
ਦੇ ਦੇ ਗਰੀਬ ਹੈ ਓਏ ਗਰੀਬ ਓਏ
ਓ ਯਾਰ ਮਾਰੇ ਪੱਠ ਦਾ ਦੇਖ ਨਹੀਂ
ਖੜ ਜਾ ਓਏ
ਗਰੀਬ ਹੈ ਕੁੜੀ ਚੋਦਾ ਬੌਲਾ।
ਗੱਲ ਪੱਕੀ ਗੱਲ ਕਰਿਆ ਕਰ ਐਵੇਂ ਕੀ ਫਾਇਦਾ ਬਾਈ।
ਪੱਕੀ ਔਰ ਕੱਚੀ ਹੈ।
ਰਾਜੂ ਮਾਰੋ ਪੱਕੀ
ਉਹ ਪੱਠ ਮਗਰ ਬਾਈ ਕਿੱਡਾ ਬੱਚਾ ਉਹ ਡੱਬੀ ਮਗਰ ਦੇਖੀ ਲੈ ਯਾਰ।
ਮਾਰ ਦੇ ਤੂੰ ਮਾਰ ਦੇ ਐਂ ਮਾਰ ਦੇ
ਚਾਰ ਦੰਦ ਪੱਠ ਹੈ
ਫੜਾ ਤਾਂ ਸੀ ਫਿਰ ਫੜਾ ਤਾਂ ਸੀ ਫਿਰ ਦੇ ਦੇਣੇ ਆਪਾਂ ਚੱਲ ਬੱਕਰੀ ਤੇਰੀ ਵੇਚ ਸਾਡਾ ਬੱਕਰੀ ਬਸ ਛੱਡ ਦੇ ਯਾਰ ਛੱਡ
ਐਂ ਮਾਰ ਦੇ।
ਪਹਿਲਾਂ ਗੱਲ ਕਰ ਪੱਕੀ
ਦੇ
ਹਾਂ ਹਾਂ
ਪੱਕੀ ਗੱਲ ਕਰ।
16000 ਦੀ ਬੱਕਰੀ ਨਹੀਂ
ਬਸ
ਨਾ ਨਹੀਂ ਨਹੀਂ ਓਏ ਨਹੀਂ ਨਹੀਂ ਯਾਰ ਉਹ ਮੇਰੀ ਖਰੀਦੀ ਹੋਈ ਆ ਤਾਇਆ ਮੰਨਿਆ ਕਰ ਗੱਲ
ਭੱਜ ਜਾ ਓਏ ਬੱਕਰੀ ਪਾਸ ਕਰ ਵੀਰੇ। ਉਹ ਚਾ ਫੜ ਲਾ ਤੂੰ ਹੁਣ ਉਹ ਵੀ ਕਾਹਨੂੰ ਕਰੀਏ ਨਾ।
ਹੁਣ ਦੇਣੀ ਨਹੀਂ ਚਾਹੀਏ।
ਮੈਂ ਜਾਣ ਜੀ ਫਿਰ ਬੱਚਾ ਦੇ ਪੱਠ ਵੀ ਦੇ ਲੈ ਮਹਾਰਾਜ।
ਉਹ
ਛੇ
ਓਏ ਹੁਣ ਤਾਂ ਉਹੀ
ਰਾਜੂ ਦੇ
ਦੰਦ ਪੱਠ ਆ।
17 ਚ ਪੈ
ਯਾਰ ਬੱਕਰੀ ਯਾਰ
ਓਏ ਨਹੀਂ
ਜੂ 500 ਰੁਪਏ ਦਾ
ਤੂੰ ਯਾਰ ਉਹ
ਬਾਈ
ਮੈਨੂੰ ਵੀ ਪਊ
ਯਾਰ
ਬੰਨੂ ਨਹੀਂ ਵੀਰੇ ਖਰੀਦੀ ਹੋਈ ਆ ਮੇਰੀ ਵੀ ਯਾਰ।
ਓਏ ਆਉਣਾ ਆ ਗਿਆ ਕਹਿੰਦੇ 2 ਮਿੰਟ ਖੜੋ।
ਉਹ ਤੇਰੇ ਖਰੀਦੀ ਹੋਈ ਉਹ ਤਾਂ ਹੀ ਪਿੱਟਦਾ ਇਹ
ਮਾਰ ਬੰਦੇ ਆ ਮੈਂ ਵੀ ਖਰੀਦੀ ਹੋਈ ਆ ਯਾਰ ਪੱਠ ਦਾ ਦੇਖ ਲੈ ਕਿਹੋ ਜਿਹੀ ਹੈਗੀ।
ਓਏ ਭਾਈ। ਓਏ ਲੈ
ਠੀਕ ਆ ਨਾ ਨਾ ਰਹਿਣ ਦੇ ਵੀਰੇ ਕੋਈ ਗੱਲ ਨਹੀਂ ਕੋਈ ਚੱਕਰ ਨਹੀਂ ਬਾਈ।
ਹੈ ਓਏ ਖੜ ਜਾ ਮਾੜੀ ਜੀ ਪਿੱਛੇ ਕਾਲੂ ਓਏ ਉਰੇ ਆ।
ਹੋਰ ਦੇਖ ਲਓ ਕੋਈ ਚੱਕਰ ਨਹੀਂ ਉਹ ਯਾਰ ਉਹ ਪੱਠ ਆ ਛੇ ਦੀ ਪਰਲੀ ਡੱਬੀ ਦਾ ਮਗਰ ਬੱਚਾ ਦੇਖ
ਕੁੜੀ
ਚਾਰ ਤਾਂ ਪਾਠਾ ਏ
ਕਿੱਡਾ ਯਾਰ ਬਾਈ ਯਾਰ
ਚੋਦਾ ਬੌਲਾ ਜਾ ਓਏ ਖੜ ਜਾ ਯਾਰ।
ਓਏ ਪੰਜ ਚਾਰ ਓਏ
ਮਗਰ ਕਿੱਡਾ ਬੱਚਾ ਯਾਰ ਬਾਈ ਲੈ
ਓਏ ਉਰਾ ਤਾਂ ਹੋ ਜਾ ਥਾਪੜੇ ਖਾਵੇਂਗਾ
ਓ ਯਾਰ ਖਾਂਦੇ ਦੇ ਬੱਕਰੀ ਬੌਣੀਆਂ ਟਾਈਮ ਆ ਯਾਰ ਫਿਰ ਹੋਰ
ਬੌਂਡੀਆਂ ਟਾਂ ਫਿਰ ਕੋਈ ਰੱਬ ਲੱਗਦੇ ਅਗਲਾ ਮੈਨੂੰ ਪੱਲਿਓਂ ਵੱਢਦੀ ਹੈ ਯਾਰ।
ਰੱਬ ਲੱਗਦੀ ਨੂੰ ਨਾ ਤੂੰ ਪੰਗਾ ਕਰੇ ਓ ਤੂੰ ਐ ਕਰ ਓ ਮੇਰੀ ਸੁਣ।
ਸਾਈ ਪੂਰੇ ਵੀ ਕਰਦੇ ਬੰਦਾ ਦੇ ਦੇਵੇ ਬੱਚਾ ਦੇਖ ਕਿੱਦਾਂ ਬੱਕਰੀ ਮਗਰ ਯਾਰ ਹਾਂ ਬੋਲ।
ਇਹ ਤਾਂ ਹੀ ਘਾਟੇ ਵਾਲੇ ਖਾਣੇ ਹੀ ਪੈਂਦੇ ਨੇ।
ਬੋਲ ਬੋਲ ਬੋਲ
ਉਹ ਦੇ ਯਾਰ ਗਰੀਬ ਬੰਦੇ ਦੇ ਰਾਜੂ ਯਾਰ ਤੂੰ ਵੀ ਉਹ ਕਰੀ ਨਾ ਤੂੰ ਪਰਾਂ
ਵਪਾਰ ਹੈ ਹਰਜਾਨੇ ਵੀ ਖਾ- ਖਾਣੇ ਆ ਮੈਂ
ਹਰਜਾਨੇ ਯਾਰ ਉਹਦੀ ਕਰੀ
ਨੇੜੇ ਦੇ
ਦਲਾਲੀ ਕਰਦਾ 12000 ਦਾ ਹਰਜਾਨਾ ਪੈ ਗਿਆ।
ਜਾਂਦੇ ਹੋ
ਕੋਈ ਲੁੱਟ ਕੇ ਲੈ ਗਿਆ ਮੈਨੂੰ ਮੈਂ ਦਲਾਲੀਆਂ ਛੱਡ ਦੂੰ ਜਮਾ ਨਹੀਂ ਛੱਡਦਾ।
ਚੱਲ ਛੱਡ ਪਰਾਂ ਤੂੰ ਦੇ ਬੱਕਰੀ ਓਏ।
ਉਹ ਯਾਰ ਪੱਠ 'ਚ ਕੋਈ ਕਮੀ ਦਾ ਕੱਢੇ ਦੱਸ ਲੈ ਭਰਾ ਦੀ
ਉਹ ਕਮੀ ਜਾਂ ਨਹੀਂ ਹੈਗੀ ਕੋਈ
ਲੋਕਾਂ ਨੇ
ਵੀਰੇ ਕੋਈ ਵੀ ਫਾਲਟ ਨਿਕਲੀ
ਯਾਰ
ਉਹਦੇ ਡਰਾਮਾ ਬਣਾਇਆ ਵੀ ਰਾਜੂ ਨੂੰ ਚੰਗੀ ਚੱਟੀ ਪੈਗੀ ਰਾਜੂ ਨੂੰ।
ਹੈ ਮੇਰੀ ਹੈਗੀ ਉਰੇ ਹੀ ਹੋਊਗਾ
ਨੇੜਾ ਨਹੀਂ ਫਿਰ ਆਪਾਂ
ਹਾਂ ਨਵੇੜ ਤਾਂ ਲੋਕ ਮੇਰੇ ਨਾਲ ਖੜ ਗਏ ਕਹਿੰਦੇ ਰਾਜੂ ਨੂੰ ਰੁਪਈਆ ਦਾ ਤੋੜਾ ਯਾਰ।
ਠੀਕ ਆ ਨਾ ਇਹ ਤੋਂ ਵੱਡੀ ਕਿਹੜਾ ਯਾਰ ਜ਼ਿੰਮੇਵਾਰੀ ਦਿੰਦਾਗਾ ਕੋਈ ਥਾਣ 'ਚ ਕਮੀ ਨਿਕਲੀ ਹੈ ਤਾਂ ਮੇਰੀ ਹੈਗੀ।
ਚੱਲ ਤੂੰ ਯਾਰ ਉਹ ਦੇਖ ਕੱਲੇ
ਚੱਲ ਲਿਖਿਆਈ ਕਰਾ ਦੀ ਆਪਦੇ ਕੰਨੀਓ ਪੂਰੀ ਹੋ ਗਈ 16.5 ਦੀ ਬਸ ਨਿਬੜ
ਨਹੀਂ ਨਹੀਂ ਤਾਂ ਲਿਖਾਈ ਦਾ ਕੋਈ ਨਹੀਂ ਕਰਵਾਉਣਾ ਕਿੰਨੇ
ਚੱਲ ਹੋ ਗਈ ਯਾਰ ਓਏ ਲਿਖਾਈ ਇਹ ਕਰਾਊਗਾ।
ਦਿਓ ਪੈਸੇ।
ਐਵੇਂ ਕਾਹਨੂੰ ਬੋਹਣੀਆਂ ਟਾਈਮ ਆ ਬੋਹਣੀਆਂ ਟਾਈਮ ਆ ਤੂੰ ਦੇ ਬਣਾ ਨੂੰ ਚੀਜ਼
ਆ ਤੇਰਾ ਸਾਈ ਵਾਲਾ ਮੈਨੂੰ ਦੇਤਾ। ਠੀਕ ਹੈ ਹੋਏ।
ਲਈ ਵਟ ਵਟ ਕੇ ਉਰੇ
ਉਹ ਬਾ ਚੈੱਕ ਕੇ ਤੂੰ ਰੁਪਈਏ ਕੱਢ ਚੈੱਕ ਹੀ ਹੁਣ ਤਾਂ ਇਹ।
ਉਹ ਵੀਰੇ ਜ਼ਿੰਮੇਵਾਰੀ ਹੋਊਗੀ ਚਾਹੇ ਧਾਰ ਵੀ ਨਾ ਮਾਰ ਕੇ ਲਈ ਹੋਰ ਦੱਸ ਆ ਚੱਲ ਰਹੀ ਹੈ ਵੀਡੀਓ
ਓਏ ਇਹ ਚਰਨੇ ਦਾ ਭਾਈ ਆ ਜ਼ਿੰਮੇਵਾਰੀ ਦਿੰਦਾ ਜੇ ਕੋਈ ਨੁਕਸ ਹੋ ਗਿਆ ਬਦਲ ਕੇ ਲੈ ਜੀ।
ਉਹ ਯਾਰ ਨੂੰ ਅਕਸਰ ਰਾਜੂ ਸਾਹਿਬ ਨੇ ਆਣਾ ਚਾਰ ਨੂੰ ਲੈ
ਠੀਕ ਆ ਇਹ ਨਹੀਂ ਹੋਊਗਾ ਵੀਰੇ ਤੈਨੂੰ ਬੱਕਰੀ ਦੇ ਦਿਓ ਦੋ ਮਿੰਟ ਪਹਿਲਾਂ ਇੱਧਰ ਲੈ ਕੋਈ ਬੱਚਾ ਨਾ ਇਹ ਜੇ ਤਾਂ ਵੀ ਜ਼ਿੰਮੇਵਾਰੀ ਅਗਲੇ ਪਾਸੇ
ਚਾਰ ਦੰਦ ਹੈ। ਧਾਰਾ ਮਾਰੋ ਦੱਬ ਕੇ।
ਮੇਵਣਾ ਲਾ ਕੇ ਦੇ ਲੈ ਕਿੱਥੇ ਮੇਵਣਾ
ਬੱਚਾ ਛੱਡੀ ਨਾ ਲਈ ਬੱਚਾ
ਗੁੱਜਾ ਲਿਆਉਟਾ ਫੁਕਵੀਂ ਚੱਡੀ ਦੀ ਪੱਠ ਹੈ।
ਕੋਈ ਐ ਨਹੀਂ ਹੈਗੀ ਲੰਮੇ ਲੰਮੇ ਥਣ ਵਾਲੀ ਆ ਵੀਰੇ ਦੇਖ ਗੁੱਜੇ ਚੱਡੇ ਦੀ ਪੱਠ ਹੈਗੀ।
ਓਏ ਇਹ ਤਾਂ ਮਹਾਮਾਰੀ ਨਹੀਂ ਸੇਵਾ ਕਰੇਗਾ ਤੈਨੂੰ ਪਾਈਆ ਦੁੱਧ
ਲੈ
ਓਏ ਉਹੀ ਗੱਲ ਆ ਤਾਂ ਭੁੱਖ ਦੀਆਂ ਮਾਰੇ ਹੀ ਪੀਣੇ ਯਾਰ
ਦੇਊ
ਲੈ
ਲੈ
ਭੁੱਖ ਦੀਆਂ ਦੁੱਖ ਦੀਆਂ ਮਾਰੀਆਂ ਐਤਕੀ ਰੱਬ ਨਹੀਂ ਵਰਸਿਆ।
ਆ ਦੇਖ
ਇੱਧਰ ਲੈ ਬੱਚੇ ਨੂੰ ਮਾਰਦਾ ਨਿਗਾ
ਓਏ ਰੱਬ ਨਹੀਂ ਵਰਸਿਆ ਮੈਂ ਕਹਿੰਦਾ ਸਖਾ ਰਖਾਸਣਾ ਚੱਲ ਰਿਹਾ।
ਲੈ ਵੀਰੇ।
ਹਰੇ ਬਾਈ ਤਾਂ ਹੈ ਹੀ ਨਹੀਂ। ਹਰੇ ਬਾਈ ਨਹੀਂ ਹੈਗੀ ਬਾਬਾ।
ਹੋਰ? ਲੈ ਓ ਲੈ ਗਿਣ ਲੈ ਯਾਰ। ਸਾਢੇ ਅੱਠ। ਕਾਦਾ ਬੁੜੀ ਜੀ ਫੂਕੀ ਬੈਠਾ ਤੇਰੀ ਬੱਕਰੀ ਵੇਚਤੀ।
ਉਹ ਪੱਠ ਵੀ ਫਿਰ ਤਾਂ ਮਾੜੀ ਨਹੀਂ ਅਗਲੇ ਨੂੰ ਅੱਜ ਬੱਚੇ ਵਾਲੀ ਪੱਠ ਕਿਹੜਾ ਦਿੰਦਾ 16 16.5 ਚੱਲ।
ਮਾੜੀ ਨੂੰ ਕਿ-
ਅੱਠ ਆ ਰਾਜੂ
ਹਾਂ ਬਾਈ ਹਾਂ। ਚਿੰਤਾ ਨਾ ਮੰਨ। ਉਹ ਤੂੰ ਮੈਨੂੰ ਫੜਾ ਬੌਲਿਆਂ ਨੂੰ ਖਣਈ ਬੈਠਾ ਹੈ। ਬਾਈ
ਤਾਰੀਆਂ ਮੋਟੀ
500 ਮੋੜ ਤੇ ਜਾ ਹਾਂ
ਓਏ ਕੋਈ ਨਹੀਂ ਹੋਰ ਕੱਢ ਕੇ ਨਾ ਤਾਜੇ ਤਾਜੇ। ਚੱਲੂਗਾ ਇਹਦਾ ਸਾਰਾ ਕੁਝ ਉਹ ਲੈ। ਹਜ਼ਾਰ ਆ ਚੱਕ। ਨੌ ਹੋ ਗਿਆ। ਦਸ। ਗਿਆਰਾਂ।
11 ਹੋ ਗਏ
ਹੈਂ ਇਹ ਤਾਂ ਤੂੰ 100 ਲਿਖਿਆ ਨੂੰ ਰੱਖ ਲੈ 500 ਮੈਨੂੰ ਵੀ
ਆ ਰੱਖ ਲੈ ਤੈਨੂੰ
ਸਾਰੇ ਇਹ ਰੱਖ ਲੈ ਯਾਰ ਆਹ ਫੜ ਤੂੰ 11000 ਰੁਪਏ 11 5 ਸਾਢੇ ਪੰਜ ਦਾ ਹਨਾ ਹਨਾ ਰਾਜੂ
ਦੇਵੇਂਗਾ। ਇਹਦਾ ਰੱਖ ਲੈ।
11000 ਲਿਖਾਈ ਦਾ ਮੈਂ ਕਰਾਉਂਗਾ ਵੀਰੇ ਤੂੰ 11000
ਸਾਢੇ ਪੰਜ ਹਜ਼ਾਰ ਪੂਰਾ ਪਵਾ ਲਾ ਹੋਰ
ਹਾਂ ਤਾਂ ਤੇਰੇ ਰੱਖ
5500 ਪੂਰਾ ਪਾ ਦੇ ਵੀਰੇ।
ਠੀਕ ਹੈ ਰਾਜੂ?
ਲਿਖ 98553
ਠੀਕ ਹੈ
ਲਿਖਾਈ ਇਹ ਕਰਾਊਗਾ 200 11 ਆ ਗਿਆ 5 ਪਾ ਕੇ ਸਾਢੇ ਪੰਜ ਪਾ ਕੇ ਸਾਢੇ ਸੋਲਾਂ ਹੋ ਜੂ।
ਠੀਕ ਹੈ 11 ਆ ਗਿਆ ਤੇ ਲਵੇ। ਹਾਂ।
ਠੀਕ ਹੈ। ਤਾਂ ਬੌਣੀ ਦਿੰਦਾ ਨਾ ਭਰਾ
ਦੇ ਤੇ ਕਿਸ ਨਾ ਹੱਕ ਗਿਆ
98553 ਵੀਰੇ। 42203
ਮੈਂ ਜਾ ਸਕਦਾ ਵੀ ਹੁਣ
ਗ੍ਰਾਮ ਹਾਂ ਹਾਂ ਪਾ ਦੇ
ਮੈਂ ਜਾ ਸਕਦਾ? ਓਏ ਆ ਦੇਖ ਲਿਖਿਆਈ ਕਰਾ ਦੂਗਾ ਛੋੜ
ਉਹ ਲਿਖਾਈ ਕਰਾਉ
ਵੀਰੇ ਯਾਰ
ਹੋ ਗਈ।
ਵੀਰੇ 200 ਰੁਪਿਆ ਉਹੀ ਗੱਲ ਹੋ ਗਈ।
ਲਿਖਾਈ ਕਰਾ ਦੂੰ ਛੋਟ ਹੀ ਹੋ ਗਈ ਹੋਰ ਕੀ ਯਾਰ ਮੇਰਾ 200 ਜਾਣਾ
ਛੋੜ ਹੀ ਹੋ ਗਈ ਹਾਂ।
ਥੋੜੀ ਹੋ ਗਈ। ਤੇ ਰਾਜੂ ਗੱਲ ਤਾਂ ਕਰੋ
ਉਹ ਛੋੜ ਹੀ ਹੋ ਗਈ।
ਨਹੀਂ ਲਿਖਾਈ ਕਰਾ ਤੇ 100 ਰੁਪਏ ਛੋੜ ਕਰਾ
ਉਂਝ ਵੀਰੇ ਤੂੰ ਲਿਖਾਈ ਫਿਰ ਆਪਦੀ ਆਪ ਕਰਾਈ ਮੈਂ ਤੈਨੂੰ 500 ਰੁਪਏ ਛੋਟ ਕਰ ਦਿੰਦਾ
ਦੇਖ ਆ ਗਿਆ।
ਬਸ ਆ ਜਾਣਗੇ ਬਾਬਾ
ਨਾ ਬਈ ਆ ਕੇ ਦੇਖ ਕਿਤੇ ਰੱਸਾ ਬਾਰੇ ਗੱਲ ਚ ਵੀ ਤੈਂ ਬਕਾਈ ਐ। ਮੈਨੂੰ ਤਾਂ ਠੱਗੀ ਕੈਟੀ ਵੱਜ ਗਈ। ਫੇਰ ਤੂੰ ਖਿੱਚੀ ਫਿਰੇਗਾ
ਆ ਗਏ ਵੀਰੇ
ਕਿਹੜਾ ਭੈਣ ਦੇ ਮੁੜ ਕੇ ਕਿਤੇ ਆਉਣ ਹੱਥ ਕੋਈ ਨਾ ਕੋਈ ਨਾ ਭਾਈ।
ਠੀਕ ਆ ਬਾਈ ਠੀਕ ਬੁਲਾਈ ਕੋਈ ਗੱਲ ਨਹੀਂ ਵੀਰੇ ਲੈ ਜੀ ਜਦੋਂ ਮਰਜੀ
ਕੋਈ ਨਹੀਂ ਜਦ ਮੈਂ ਆ 500 ਰੁਪਿਆ ਤੇਰਾ ਭਾਈ ਆਪਦੇ ਹੱਥ ਨਾਲ ਦੇ ਮੈਨੂੰ ਕਦੇ ਕਦੇ ਰਾਜੂ ਨੇ ਧੱਕੇ ਨਾਲ ਰੱਖ ਲਿਆ।
ਫੜਾ ਦੇ ਫੜਾ ਦੇ
ਖੁਸ਼ ਹੋ ਕੇ। ਲਿਆ ਬਈ ਵਾ ਰਾਮੂ ਤੂੰ ਵੀ ਤੋਰ ਮੈਨੂੰ ਬੇਣੀ ਕਰਾ ਦੇ ਮੇਰੀ। 500 ਰੁਪਿਆ ਦੇ ਦੇ। ਖੁਸ਼ ਹੋ ਕੇ ਤੇਰਾ ਸੌਦਾ ਵੇਚਿਆ ਅੱਜ
ਓਕੇ ਆ ਬਸ।
ਆਹ ਰੱਖ ਲੈ 200 ਖੁਸ਼ ਹੋ। ਤੈਨੂੰ 100 ਛੱਡਤਾ ਪਿੰਡ ਦਾ ਕਰ ਸੌਦੇ ਵਾਲੇ ਸਾਡੇ ਇਲਾਕੇ ਦਾ ਹੈ। ਹੋਰ ਉਹ ਬਾਈ ਜੇ ਇੰਨੀ ਕੁ ਨਾ ਕਰਾਂ ਤੁਸੀਂ ਮੈਨੂੰ ਕੀ ਟੱਟੂ ਦੇਵੋਗੇ ਦੇਣੀ ਨਹੀਂ ਰਿਸ਼ਤਾ ਹੱਕ ਹੈ ਮੇਰਾ ਬਣਦਾ ਫਿਰਦਾ ਇਹ ਤਾਂ ਹੱਕ ਪਕਾਈਆਂ ਕਰਦਾ ਕੁੱਤਪਣੇ ਕਰਦਾ ਤੁਹਾਡੇ ਨਾਲ।
ਬਾਲਾ ਕੱਬਾ ਯਾਰ।
ਗਿੱਧੇ ਭੰਗੜੇ ਪੈਂਦੇ ਸਤਿ ਸ੍ਰੀ ਅਕਾਲ।